ਵੱਡੀ ਮਾਣ ਵਾਲੀ ਗੱਲ ਆ, ਜਿੱਥੇ ਕਿ ਸਾਨੂੰ ਲੋਕਲ ਪ੍ਰੋਫੈਸ਼ਨਲ ਕੋਚ ਨਹੀਂ ਮਿਲਦੇ, ਤਾਂ ਸਾਡੇ ਵਿਚਕਾਰ ਜਿਹੜੇ ਆਸਟ੍ਰੇਲੀਆ ਤੋਂ ਇੱਕ ਅੰਤਰਰਾਸ਼ਟਰੀ ਕੋਚ ਉਹ ਆਪਣਾ ਸੈਸ਼ਨ ਦੇ ਲਈ ਪਹੁੰਚੇ ਆ। ਜਦੋਂ ਮੂਹਰੇ ਟੀਮ ਦੀ ਰਣਨੀਤੀ ਕੀ ਹੋਣੀ ਚਾਹੀਦੀ ਆ, ਟੀ ਵਿਰੋਧੀ ਟੀਮ ਨੂੰ ਕਿਵੇਂ ਟੈਕਲ ਕਰਨਾ, ਕਿਵੇਂ ਡਿਫੈਂਸਿਵ ਕਰਨਾ, ਗੋਲ ਕਿਵੇਂ ਮਾਰਨੇ ਨੇ, ਪੈਨਲਟੀ ਕਾਰਨਰ, ਜਿਹੜੀਆਂ ਇੱਦਾਂ ਦੀਆਂ ਬਰੀਕੀਆਂ ਨੇ ਜਾਂ ਰਣਨੀਤੀ ਹੋਵੇ ਟੀਮ ਦੀ ਕੀ ਕਿੱਦਾਂ ਦੀ ਆ, ਪਲੇਅਰਾਂ ਦੇ ਨਾਲ ਨਾਲ ਇਹਨਾਂ ਨੇ ਕੋਚ ਨੂੰ ਵੀ ਜਿਹੜਾ ਉਹ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਟੀਮ ਨੂੰ ਕਿੱਦਾਂ ਚਲਾਉਣਾ, ਉਹਦੇ ਤੇ ਵਿੱਚ ਵੀ ਬੜਾ ਵੱਡੇ ਡਿਟੇਲ ਤਰੀਕੇ ਨਾਲ ਚਾਨਣਾ ਪਾਇਆ।
ਸਾਨੂੰ ਮਾਣ ਹੁੰਦਾ ਜਦੋਂ ਅਸੀਂ ਗਰਾਊਂਡ ਦੇ ਵਿੱਚ ਆਉਂਦੇ ਹਾਂ ਵੀ ਜਦੋਂ ਗਰਾਊਂਡ ਦੇ ਵਿੱਚ ਵੀ ਆਪਾਂ ਬੱਚੇ ਦੇਖਦੇ ਹਾਂ, ਮਨ ਖੁਸ਼ ਹੋ ਜਾਂਦਾ। ਵੀ ਇੱਕ ਵਿਦੇਸ਼ੀ ਕੋਚ ਜਿਹਨੇ ਐਡੇ ਵੱਡੇ ਲੈਵਲ ਤੇ ਉੱਤੇ ਮੰਨ ਕੇ ਚੱਲੋ ਇੰਨੇ ਕੋਚਾਂ ਦੇ ਥੱਲੇ ਇਹ ਵੀ ਰਹੇ ਹੋਣਗੇ, ਉਹਨਾਂ ਨੇ ਕੁਝ ਦੱਸਿਆ ਹੋਊਗਾ, ਉਹ ਗੁਣ ਸਾਨੂੰ ਦੱਸਣ ਲਈ ਇੰਡੀਆ ਆਇਆ, ਉਹ ਵੀ ਭੋਤਨੇ ਪਿੰਡ, ਕਿੱਡਾ ਮਾਣ ਵਾਲੀ ਗੱਲ ਆ।
ਇਸ ਵਕਤ ਅਸੀਂ ਜ਼ਿਲ੍ਹਾ ਬਰਨਾਲਾ ਦੇ ਪਿੰਡ ਭੋਤਨਾ ਵਿੱਚ ਮੌਜੂਦ ਹੈਗੇ ਹਾਂ। ਵਿਧਾਨ ਸਭਾ ਹਲਕਾ ਮਹਿਲ ਕਲਾਂ ਦਾ ਪਿੰਡ ਭੋਤਨਾ ਹੈਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੈਗੇ, ਖੇਡ ਗਰਾਊਂਡ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ, ਜਿੱਥੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਨੌਜਵਾਨ ਹੈਗੇ ਆ, ਬਜ਼ੁਰਗ ਤੱਕ ਇਸ ਖੇਡ ਗਰਾਊਂਡ ਦਾ ਲਾਹਾ ਲੈਂਦੇ ਆ। ਉੱਥੇ ਖੇਡ ਗਰਾਊਂਡ ਦੇ ਵਿੱਚ ਹਾਕੀ ਖੇਡ ਨੂੰ ਪ੍ਰਭਾਵਿਤ ਹੋ ਕੇ ਵਿਦੇਸ਼ ਆਸਟ੍ਰੇਲੀਆ ਤੋਂ ਸਾਡੇ ਜਿਹੜੇ ਕਿ ਹੈਗੇ ਵਿਚਕਾਰ ਕੋਚ ਐਂਡੀ ਕੋਵਨ ਜੀ ਪਹੁੰਚੇ ਹੈਗੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ, ਤਸਵੀਰਾਂ ਬਰਨਾਲਾ ਦੇ ਪਿੰਡ ਭੋਤਨਾ ਦੀਆਂ ਹੈਗੀਆਂ, ਜਿੱਥੇ ਹਾਕੀ ਖੇਡ ਨੂੰ ਪ੍ਰਫੁੱਲਤ ਕਰਨ ਦੇ ਮੁੱਖ ਮਕਸਦ ਨਾਲ ਐਂਡੀ ਕੋਵਨ, ਜੋ ਬਵੰਜਾ ਸਾਲ ਦੇ ਉਮਰ ਦੇ ਕੋਚ ਹੈਗੇ, ਜੋ ਆਸਟ੍ਰੇਲੀਆ ਵਿੱਚ ਵੱਡੇ ਮੁਕਾਮ ਹਾਸਲ ਕਰਕੇ ਵੱਡੀਆਂ ਹਾਕੀ ਦੀਆਂ ਟੀਮਾਂ ਨੂੰ ਬਣਾ ਚੁੱਕੇ, ਖਿਡਾਰੀਆਂ ਨੂੰ ਬਣਾ ਚੁੱਕੇ ਹੈਗੇ ਆ। ਜੇਕਰ ਭੋਤਨਾ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਭੋਤਨਾ ਪਿੰਡ ਦੇ ਮਨਪ੍ਰੀਤ ਸਿੰਘ ਸੇਖੋਂ, ਜੋ ਐਂਡੀ ਸਿੱਖ ਅਕੈਡਮੀ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਵੱਡਾ ਨਾਮ ਬਣਾ ਚੁੱਕੇ ਹੈਗੇ, ਉਹਨਾਂ ਦੀ ਪ੍ਰੇਰਨਾ ਸਦਕਾ, ਉਹਨਾਂ ਦੇ ਸਹਿਯੋਗ ਦੇ ਨਾਲ ਆਸਟ੍ਰੇਲੀਆ ਦੇ ਕੋਚ ਅੱਜ ਸਾਡੇ ਵਿਚਕਾਰ ਦਿਖਾਈ ਦੇ ਰਹੇ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਪਿੰਡ ਭੋਤਨਾ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਪੰਜਾਬ ਸਰਕਾਰ ਅਤੇ ਹਰ ਇੱਕ ਮਾਪਿਆਂ ਵੱਲੋਂ, ਸਮਾਜ ਸੇਵੀਆਂ ਵੱਲੋਂ ਵੱਡੇ ਉਪਰਾਲੇ ਕਰਕੇ ਪੰਜਾਬ ਅੰਦਰ ਨਸ਼ੇ ਨੂੰ ਖਤਮ ਕਰਨ ਦੇ ਉਪਰਾਲੇ ਕੀਤੇ ਜਾ ਰਹੇ ਆ। ਉੱਥੇ ਮਨਪ੍ਰੀਤ ਸਿੰਘ ਸੇਖੋਂ ਸਮੇਤ ਪਿੰਡ ਵਾਸੀਆਂ ਅਤੇ ਸਮਾਜ ਸੇਵੀਆਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਵਿਦੇਸ਼ ਵਿੱਚੋਂ ਕੋਚ ਪਹੁੰਚੇ ਹੈਗੇ ਆ। ਪ੍ਰਧਾਨ ਨਾਲ ਗੱਲ ਕਰਾਂਗੇ। ਸਰ, ਕੀ ਕਹਿਣਾ ਚਾਹੁੰਦੇ ਆ? ਪਿੰਡ ਦੇ ਤੁਸੀਂ ਕਲੱਬ ਦੇ ਪ੍ਰਧਾਨ ਹੈਗੇ ਆ, ਪਿਛਲੇ ਤਿੰਨ ਸਾਲਾਂ ਦੇ ਵਿੱਚੋਂ ਹਾਕੀ ਨੂੰ ਪ੍ਰਫੁੱਲਤ ਕਰਨ ਦੇ ਲਈ ਪਿੰਡ ਦੇ ਸਮਾਜ ਸੇਵੀਆਂ, ਐਨ ਆਰ ਆਈਆਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਤੁਸੀਂ ਉਪਰਾਲੇ ਕਰਦੇ ਜਾ ਰਹੇ ਹੋ। ਕਿੰਨੇ ਬੱਚੇ ਇਸ ਹਾਕੀ ਦੇ ਵਿੱਚ, ਯਾਨੀ ਕਿ ਖੇਡ ਗਰਾਊਂਡ ਦੇ ਵਿੱਚ ਹਾਕੀ ਦਾ ਲਾਹਾ ਲੈਂਦੇ ਹੈਗੇ ਆ?
ਮੈਂ ਜਸਪਾਲ ਸਿੰਘ ਜੀ, ਸ਼ਹੀਦ ਭਗਤ ਸਿੰਘ ਯੂਥ ਕਲੱਬ ਚਲਾ ਰਹੇ ਹਾਂ ਪਿਛਲੇ ਤਿੰਨ ਸਾਲਾਂ ਤੋਂ। ਖੇਡ ਗਰਾਊਂਡ ਭੋਤਨਾ ਦੇ ਵਿੱਚ ਤਕਰੀਬਨ ਪੰਜਾਹ ਤੋਂ ਸੱਠ ਬੱਚਿਆਂ ਦੀ ਜਿਹੜੀ ਗਿਣਤੀ ਆ, ਅੰਡਰ ਚੌਦਾਂ, ਅੰਡਰ ਸਤਾਰਾਂ ਅਤੇ ਅੰਡਰ ਉੱਨੀ ਦੇ ਲੜਕੇ ਲੜਕੀਆਂ। ਅਤੇ ਅੱਜ ਐਂਡੀ ਕੋਵਨ ਜੀ ਸਾਡੇ ਵਿਚਕਾਰ ਪਿਛਲੇ ਦੋ ਦਿਨਾਂ ਤੋਂ ਚਾਰ ਸੈਸ਼ਨ ਲਾਏ ਨੇ ਈਵਨਿੰਗ ਮਾਰਨਿੰਗ ਦੇ, ਤਾਂ ਬੜਾ ਬੈਨੀਫਿਟ ਹੋਇਆ ਬੱਚਿਆਂ ਨੂੰ, ਕਾਫੀ ਬਰੀਕੀਆਂ ਸਿੱਖਣ ਦਾ ਮੌਕਾ ਮਿਲਿਆ ਜੀ।
ਜਿਹੜਾ ਵੱਡਾ ਪੈਸਾ ਲੱਗਦਾ ਹੈਗਾ, ਮਹਿੰਗੀ ਖੇਡ ਹੈਗੀ ਆ, ਪਰ ਜਿਹੜੀ ਆਪਣੀ ਸੱਭਿਆਚਾਰਕ ਗੇਮ ਹੁੰਦੀ ਹੈਗੀ ਆ, ਉਹਨਾਂ ਨੂੰ ਵੀ ਯਾਨੀ ਕਿ ਹਾਕੀ ਦੇ ਵਿੱਚ ਯਾਨੀ ਕਿ ਜ਼ਿਆਦਾ ਪ੍ਰੇਰਿਤ ਕੀਤਾ, ਪਰ ਕ੍ਰਿਕਟ ਦੇ ਵਿੱਚ ਜ਼ਿਆਦਾ ਖਿਡਾਰੀ ਹੁੰਦੇ ਹੈਗੇ ਆ, ਪਰ ਹਾਕੀ ਹੀ ਕਿਉਂ ਚੁਣੀ ਗਈ ਇਸ ਪਿੰਡ ਵੱਲੋਂ? ਤੁਸੀਂ ਯਾਨੀ ਕਿ ਕਲੱਬ ਦੇ ਪ੍ਰਧਾਨ ਵੀ ਹੈਗੇ ਹੋ, ਕਿਹੋ ਜਿਹੀਆਂ ਤੁਹਾਨੂੰ ਮੁਸ਼ਕਲਾਵਾਂ ਸਾਹਮਣੇ ਆ ਰਹੀਆਂ ਹੈਗੀਆਂ, ਸਰਕਾਰ ਵੱਲੋਂ ਕੀ ਸਹਿਯੋਗ ਮਿਲਦਾ, ਕਿਹਨਾਂ ਵੱਲੋਂ ਸਹਿਯੋਗ ਮਿਲਦਾ ਜਿਹੜਾ ਤੁਸੀਂ ਇਸ ਗੇਮ ਨੂੰ ਚਲਾ ਰਹੇ ਹੋ ਰੈਗੂਲਰਲੀ?
ਦੇਖੋ ਜੀ, ਸਰਕਾਰ ਵੱਲੋਂ ਇੱਕ ਵੀਹ ਰੁਪਈਏ ਦਾ ਕੋਈ ਵੀ ਸਹਿਯੋਗ ਜਿਹੜਾ ਸਾਨੂੰ ਅਜੇ ਤੱਕ ਇਸ ਖੇਡ ਗਰਾਊਂਡ ਲਈ ਨਹੀਂ ਮਿਲਿਆ। ਪਿੰਡ ਦੇ ਦਾਨੀ ਸੱਜਣਾਂ ਦੀ ਬਦੌਲਤ ਜੋ ਕੁਝ ਸੰਭਵ ਹੋਇਆ, ਪਿੰਡ ਦੇ ਐਨ ਆਰ ਆਈ ਨੌਜਵਾਨਾਂ ਦੀ ਬਦੌਲਤ ਜੋ ਕੁਝ ਸੰਭਵ ਹੋਇਆ, ਤਾਂ ਇਹ ਹੈ ਕਿ ਪਿਛਲੇ ਤਿੰਨ ਸਾਲਾਂ ਤੋਂ ਬੱਚੇ ਸਾਡੇ ਨਾਲ ਜੁੜੇ ਹੋਏ ਨੇ ਅਤੇ ਕਾਫੀ ਪੋਜੀਟਿਵ ਰਿਜ਼ਲਟ ਆ ਜਿਹੜੇ ਉਹ ਆ ਰਹੇ ਨੇ ਜੀ।
ਕਿਹੜੀਆਂ ਕਿਹੜੀਆਂ ਜਾਣੀ ਕਿ ਹੈਗੇ ਆ, ਕਿਹੜੇ ਕਿਹੜੇ ਯਾਨੀ ਕਿ ਜਿਹੜੇ ਬੱਚੇ ਹੈਗੇ ਆ, ਕਿਹੜੇ ਕਿਹੜੇ ਪਾਰਟੀਸਪੇਟ ਕਿੱਥੇ ਕਿੱਥੇ ਕੀਤੇ ਹੈਗੇ ਆ, ਕਿਹੜੀਆਂ ਟੀਮਾਂ ਕਿੱਥੇ ਕਿੱਥੇ ਤੱਕ ਜਾ ਚੁੱਕੀਆਂ, ਕੋਈ ਜਾਣੀ ਕਿ ਉਹਨਾਂ ਦਾ ਯਾਨੀ ਕਿ ਤੁਹਾਨੂੰ ਬੈਨੀਫਿਟ ਹੁੰਦਾ ਦਿਖਾਈ ਦੇ ਰਿਹਾ ਬੱਚਿਆਂ ਦੇ ਵਿੱਚ?
ਜੀ ਜੀ ਬਿਲਕੁਲ, ਐਜੂਕੇਸ਼ਨ ਡਿਪਾਰਟਮੈਂਟ ਦੀਆਂ ਜੋ ਸਕੂਲੀ ਖੇਡਾਂ ਹੁੰਦੀਆਂ ਨੇ ਜੀ, ਉਹਦੇ ਵਿੱਚ ਬੱਚੇ ਡਿਸਟ੍ਰਿਕਟ ਲੈਵਲ 'ਤੇ ਵਿਨਰ ਬਣਦੇ ਨੇ, ਅੱਗੇ ਸਟੇਟ 'ਚ ਪਾਰਟੀਸਪੇਸ਼ਨ ਕਰਨ ਦਾ ਮੌਕਾ ਮਿਲਦਾ। ਖੇਡਾਂ ਵਤਨ ਪੰਜਾਬ ਦੀਆਂ ਸਰਕਾਰ ਪਿਛਲੇ ਤਿੰਨ ਸਾਲ ਤੋਂ ਕਰਵਾ ਰਹੀ ਆ, ਉਹਦੇ ਡਿਸਟ੍ਰਿਕਟ ਦੇ ਜਿਹੜੇ ਮੁਕਾਬਲੇ ਹੁੰਦੇ ਨੇ, ਬੱਚੇ ਉਹਨਾਂ 'ਚ ਭਾਗ ਲੈਂਦੇ ਨੇ, ਅੱਗੇ ਉਹਨਾਂ ਦੀ ਵੀ ਸਟੇਟ ਹੁੰਦੀ ਆ। ਉਸ ਤੋਂ ਮੁੜ ਕੇ ਹਰ ਸਾਲ ਫਰਵਰੀ ਦੇ ਵਿੱਚ ਪੰਜਾਬ ਸਪੋਰਟਸ ਆਫ ਐਕਸੀਲੈਂਸੀ ਦੇ ਜਿਹੜੇ ਟਰਾਇਲ ਹੁੰਦੇ ਨੇ, ਉਹਨਾਂ ਦੇ ਵਿੱਚ ਬੱਚੇ ਹਿੱਸਾ ਲੈਂਦੇ ਨੇ, ਵੱਖ ਵੱਖ ਸਪੋਰਟਸ ਵਿੰਗਾਂ ਦੇ ਵਿੱਚ ਬੱਚੇ ਹਿੱਸਾ ਲੈਂਦੇ ਨੇ ਅਤੇ ਅੱਗੇ ਖੇਡ ਅਕੈਡਮੀਆਂ ਦੇ ਵਿੱਚ ਖੇਡਣ ਦਾ ਬੱਚਿਆਂ ਨੂੰ ਮੌਕਾ ਮਿਲਦਾ ਹੈ।
ਹੋਰ ਵੀ ਸਾਡੇ ਨਾਲ ਪਿੰਡ ਦੇ ਨੌਜਵਾਨ ਹੈਗੇ ਆ। ਮਾਣ ਮਹਿਸੂਸ ਹੁੰਦਾ ਹੈਗਾ, ਸਾਨੂੰ ਵੀ ਮਾਣ ਮਹਿਸੂਸ ਹੁੰਦਾ, ਮੀਡੀਆ ਨੂੰ ਵੀ ਮਾਣ ਮਹਿਸੂਸ ਹੁੰਦਾ ਵੀ ਵਿਦੇਸ਼ ਦਾ ਇੱਕ ਯਾਨੀ ਕਿ ਨੈਸ਼ਨਲ ਕੋਚ, ਹਾਕੀ ਦਾ ਕੋਚ ਆਪਣੇ ਪੰਜਾਬ ਦੀ ਧਰਤੀ ਪਿੰਡ ਭੋਤਨਾ ਵਿੱਚ ਪਹੁੰਚੇ ਹੈਗਾ। ਕਿਵੇਂ ਲੱਗਦਾ ਪਿੰਡ ਦੇ ਵਿੱਚ ਪਹੁੰਚੇ ਹੈਗੇ ਕੋਚ?
ਦੇਖੋ ਜੀ, ਬੜੀ ਇੱਕ ਵੱਡੀ ਮਾਣ ਵਾਲੀ ਗੱਲ ਆ, ਜਿੱਥੇ ਕਿ ਸਾਨੂੰ ਲੋਕਲ ਪ੍ਰੋਫੈਸ਼ਨਲ ਕੋਚ ਨਹੀਂ ਮਿਲਦੇ ਤਾਂ ਸਾਡੇ ਵਿਚਕਾਰ ਜਿਹੜੇ ਆਸਟ੍ਰੇਲੀਆ ਤੋਂ ਇੱਕ ਅੰਤਰਰਾਸ਼ਟਰੀ ਕੋਚ ਉਹ ਆਪਣਾ ਸੈਸ਼ਨ ਦੇ ਲਈ ਪਹੁੰਚੇ ਆ, ਤਾਂ ਇੱਕ ਬਹੁਤ ਵੱਡੀ ਉਪਲਬਧੀ ਆ। ਤਾਂ ਸਾਰੇ ਸਾਡੇ ਜਿੰਨੇ ਵੀ ਸਾਡੀ ਨਗਰ ਪੰਚਾਇਤ, ਦਾਨੀ ਸੱਜਣ, ਪਤਵੰਤੇ ਸੱਜਣ, ਸਾਰਿਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ, ਖਾਸ ਕਰਕੇ ਹਾਕੀ ਖਿਡਾਰੀਆਂ ਦੇ ਵਿੱਚ ਲੈ ਕੇ ਬੜਾ ਵੱਡਾ ਵੱਡਾ ਉਤਸ਼ਾਹ ਗਾ ਅਤੇ ਬੜੀ ਖੁਸ਼ੀ ਆ ਪਲੇਅਰਾਂ ਦੇ ਵਿੱਚ, ਸਾਰੇ ਪਿੰਡ ਵਾਸੀਆਂ ਦੇ ਵਿੱਚ। ਅਤੇ ਇਹਨਾਂ ਦੇ ਆਉਣ ਦੇ ਨਾਲ ਜਿਹੜਾ ਬੱਚਿਆਂ ਨੂੰ ਇੱਕ ਜਿਹੜੀ ਮੋਟੀਵੇਸ਼ਨ ਮਿਲੀ ਆ, ਬੱਚਿਆਂ ਦੇ ਵਿੱਚ ਜਿਹੜਾ ਉਤਸ਼ਾਹ ਗਾ ਕੋਚ ਸਾਹਿਬ ਨੂੰ ਲੈ ਕੇ, ਇਹਨਾਂ ਦੀਆਂ ਬਰੀਕੀਆਂ ਨੂੰ ਲੈ ਕੇ, ਇਹਨਾਂ ਦੀ ਗੇਮਸ ਨੂੰ ਲੈ ਕੇ, ਉਹ ਬੜਾ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਅਤੇ ਅਸੀਂ ਇਹਨਾਂ ਦਾ ਇੱਥੇ ਪਹੁੰਚਣ 'ਤੇ ਸ਼ਹੀਦ ਭਗਤ ਸਿੰਘ ਯੂਥ ਕਲੱਬ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ ਬੜਾ ਵੱਡਾ ਧੰਨਵਾਦ ਇਹਨਾਂ ਦਾ ਕਰਦੇ ਹਾਂ।
ਕਿੰਨੇ ਸੈਸ਼ਨ ਲਾਏ ਗਏ ਹੈ, ਕਿੰਨੇ ਰੋਜ਼ਾ ਯਾਨੀ ਕਿ ਸੈਸ਼ਨ ਚੱਲੇ ਹੈ, ਕਿੰਨੇ ਉਹਦੇ 'ਚ ਯਾਨੀ ਕਿ ਸੈਸ਼ਨ ਲਾਏ ਗਏ ਹੈਗੇ, ਕਿੰਨੇ ਬੱਚਿਆਂ ਨੂੰ ਲਾਹਾ ਮਿਲਿਆ?
ਇਹਨਾਂ ਨੇ ਇੱਥੇ ਦੋ ਦਿਨ ਦੇ ਵਿੱਚ ਜਿਹੜੇ ਚਾਰ ਟ੍ਰੇਨਿੰਗ ਸੈਸ਼ਨ ਮਾਰਨਿੰਗ ਈਵਨਿੰਗ ਦੇ ਲੱਗੇ ਨੇ, ਤਾਂ ਉਹਦੇ ਵਿੱਚ ਕਰੀਬ ਜਿਹੜੇ ਪੱਚੀ ਤੋਂ ਤੀਹ ਬੱਚੇ ਉਹਨਾਂ ਨੂੰ ਜਿਹੜਾ ਇੱਥੇ ਲੜਕੇ ਲੜਕੀਆਂ ਨੂੰ ਉਹਨਾਂ ਨੇ ਇਸ ਟ੍ਰੇਨਿੰਗ ਸੈਸ਼ਨ ਦਾ ਹਿੱਸਾ ਬਣਿਆ। ਅਤੇ ਕੋਚ ਸਾਹਿਬ ਜਿੰਨਾ ਉਹ ਬੇਸਿਕ, ਕਿਉਂਕਿ ਇੱਕ ਹਾਕੀ ਕੋਈ ਵੀ ਗੇਮ ਲਾ ਲਓ, ਉਹਦੇ ਦਾਇਰਾ ਬੜਾ ਵੱ- ਵੱਡਾ ਵਿਸ਼ਾਲ ਹੁੰਦਾ, ਕੋਈ ਵੀ ਚੀਜ਼ ਹੈ ਜਿਹੜੀ ਉਹ ਇੰਨੀ ਜਲਦੀ ਤਾਂ ਨਹੀਂ ਸਿਖਾਈ ਜਾ ਸਕਦੀ, ਪਰ ਜੋ ਬਰੀਕੀਆਂ, ਜੋ ਇੱਕ ਮੁੱਖ ਟਿਪਸ ਹੁੰਦੇ ਨੇ ਇੰਟਰਨੈਸ਼ਨਲ ਕੋਚ ਦੇ, ਜਿਹੜੇ ਉਹ ਨੁਕਤੇ ਨੇ, ਉਹ ਇਹਨਾਂ ਨੇ ਜਿਹੜੇ ਸਾਡੇ ਕੋਚ ਨੇ ਜਿਹੜੇ ਇੱਥੇ ਹਾਕੀ ਨੂੰ ਰਨ ਕਰਦੇ ਨੇ ਸਾਡੇ ਜਸਪਾਲ ਸਿੰਘ ਜੀ, ਪਲੇਅਰਾਂ ਨੂੰ ਤਾਂ ਇਹਨਾਂ ਨੇ ਦੱਸਿਆ ਹੀ ਦੱਸਿਆ, ਜਿਹੜਾ ਕੋਚ ਨੂੰ ਕਿੱਦਾਂ ਟੀਮ ਚਲਾਉਣੀ ਆ, ਕਿੱਦਾਂ ਫਾਰਮੇਸ਼ਨ, ਜਦੋਂ ਮੂਹਰੇ ਟੀਮ ਦੀ ਰਣਨੀਤੀ ਕੀ ਹੋਣੀ ਚਾਹੀਦੀ ਆ, ਟੀ ਵਿਰੋਧੀ ਟੀਮ ਨੂੰ ਕਿਵੇਂ ਟੈਕਲ ਕਰਨਾ, ਕਿਵੇਂ ਡਿਫੈਂਸਿਵ ਕਰਨਾ, ਗੋਲ ਕਿਵੇਂ ਮਾਰਨੇ ਨੇ, ਪੈਨਲਟੀ ਕਾਰਨਰ, ਜਿਹੜੀਆਂ ਇੱਦਾਂ ਦੀਆਂ ਬਰੀਕੀਆਂ ਨੇ ਜਾਂ ਰਣਨੀਤੀ ਹੋਵੇ ਇੱਕ ਟੀਮ ਦੀ ਕਿ ਕਿੱਦਾਂ ਦੀ ਆ, ਪਲੇਅਰਾਂ ਦੇ ਨਾਲ ਨਾਲ ਇਹਨਾਂ ਨੇ ਕੋਚ ਨੂੰ ਵੀ ਜਿਹੜਾ ਉਹ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਟੀਮ ਨੂੰ ਕਿੱਦਾਂ ਚਲਾਉਣਾ, ਉਹਦੇ ਤੇ ਵਿੱਚ ਵੀ ਬੜਾ ਵੱਡੇ ਡਿਟੇਲ ਤਰੀਕੇ ਨਾਲ ਚਾਨਣਾ ਪਾਇਆ।
ਤੁਸੀਂ ਹੈਗੇ ਪਿੰਡ ਦੇ ਹੈਗੇ ਆ, ਨੌਜਵਾਨ ਹੈਗੇ ਹੋ, ਅਤੇ ਜਿਹੜੇ ਬੱਚੇ ਯਾਨੀ ਕਿ ਲਾਹਾ ਲੈ ਰਹੇ ਆ, ਉੱਥੇ ਇੱਕ ਪਿੰਡ ਦੇ ਵਿੱਚ ਲੜਕੀਆਂ ਵੀ ਇਸ ਯਾਨੀ ਕਿ ਖੇਡ ਨੂੰ ਯਾਨੀ ਕਿ ਪ੍ਰਫੁੱਲਤ ਕਰ ਰਹੀਆਂ ਹੈਗੀਆਂ, ਗੇਮ ਦੇ ਵਿੱਚ ਪਾਰਟੀਸਪੇਟ ਕਰ ਰਹੀਆਂ ਹੈਗੀਆਂ। ਕਿਵੇਂ ਦੇਖਦੇ ਹੈਗੇ ਆ, ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਬੱਚਿਆਂ ਨੂੰ ਯਾਨੀ ਕਿ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਹੈਗੇ ਆ?
ਮੈਂ ਧਰਮਿੰਦਰ ਵੀਰੇ ਇਹੀ ਕਹਿਣਾ ਚਾਹੁੰਦਾ, ਬੜੇ ਮਾਣ ਵਾਲੀ ਗੱਲ ਆ ਸਾਡੇ ਪਿੰਡ ਦੀ, ਅਤੇ ਵੀ ਸਾਡੇ ਪਿੰਡ ਦੇ ਬੱਚੇ ਵੀ ਖੇਡਦੇ ਆ, ਮੁੰਡੇ ਖੇਡਦੇ ਆ, ਕੁੜੀਆਂ ਖੇਡਦੀਆਂ ਨਾ। ਵੀ ਦੇਖੋ ਜਿਹੜੇ ਹਿਸਾਬ ਨਾਲ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਹੈ ਨਾ, ਆਮ ਦੇਖਿਆ ਪਿੰਡਾਂ ਦੇ ਵਿੱਚ ਗਰਾਊਂਡ ਬਹੁਤ ਖਾਲੀ ਪਏ ਨੇ। ਸਾਡਾ ਇੱਕ ਸਾਨੂੰ ਮਾਣ ਹੁੰਦਾ ਜਦੋਂ ਅਸੀਂ ਗਰਾਊਂਡ ਦੇ ਵਿੱਚ ਆਉਂਦੇ ਹਾਂ, ਵੀ ਜਦੋਂ ਗਰਾਊਂਡ ਦੇ ਵਿੱਚ ਵੀ ਆਪਾਂ ਬੱਚੇ ਦੇਖਦੇ ਹਾਂ, ਮਨ ਖੁਸ਼ ਹੋ ਜਾਂਦਾ ਹੈ ਨਾ। ਇਹ ਕਰਕੇ ਵੀ ਸਾਨੂੰ ਬਹੁਤ ਮਾਣ ਆ। ਸਾਡੇ ਜਿਵੇਂ ਜਸਪਾਲ ਹੋਣੀ, ਰਾਜੂ ਹੋਣੀ, ਜਿੰਨੇ ਵੀ ਮੁੰਡੇ ਸਾਡੇ ਇੱਥੇ ਆ ਕੇ ਮਿਹਨਤ ਕਰਾਉਂਦੇ ਆ, ਕੋਚ ਸਾਹਿਬ ਆਏ ਨੇ ਆਸਟ੍ਰੇਲੀਆ ਤੋਂ, ਬੜੀ ਮਾਣ ਵਾਲੀ ਗੱਲ ਆ ਜਿਹੜੀ ਇੱਕ ਆਮ ਇੱਕ ਮੈਨੂੰ ਲੱਗਦਾ ਵੀ ਸਾਡਾ ਪਹਿਲਾ ਪਿੰਡ ਹੋਊਗਾ ਜਾਂ ਪੰਜਾਬ ਦਾ ਵੀ ਪਹਿਲਾ ਪਿੰਡ ਮੰਨ ਕੇ ਮੰਨੋ ਵੀ ਕੋਚ ਵੀ ਇੱਕ ਵਿਦੇਸ਼ੀ ਕੋਚ ਜਿਹਨੇ ਐਡੇ ਵੱਡੇ ਲੈਵਲ 'ਤੇ ਉੱਤੇ ਮੰਨ ਕੇ ਚੱਲੋ ਇੰਨੇ ਕੋਚਾਂ ਦੇ ਥੱਲੇ ਇਹ ਵੀ ਰਹੇ ਹੋਣਗੇ, ਉਹਨਾਂ ਨੇ ਕੁਛ ਦੱਸਿਆ ਹੋਊਗਾ, ਉਹ ਗੁਣ ਸਾਨੂੰ ਦੱਸਣ ਲਈ ਇੰਡੀਆ ਆਇਆ, ਉਹ ਵੀ ਭੋਤਨੇ ਪਿੰਡ। ਕਿੱਡਾ ਮਾਣ ਵਾਲੀ ਗੱਲ ਆ, ਇਹ ਸਾਡੇ ਪਿੰਡ ਵਧਾਈ ਦਾ ਪਾਤਰ ਆ। ਕੋਚ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ।
ਬਹੁਤ ਵੱਡੀ ਗੱਲ ਕੀਤੀ ਹੈਗੀ ਹੈ ਪਿੰਡ ਵਾਸੀਆਂ ਦੇ ਨੌਜਵਾਨਾਂ ਨੇ। ਹੋਰ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਤੁਸੀਂ ਯਾਨੀ ਕਿ ਇਹ ਬੱਚੇ ਖੇਡ ਰਹੇ ਹੈਗੇ ਆ ਪਿੰਡ ਦੇ ਵਿੱਚ, ਯਾਨੀ ਕਿ ਇੱਕ ਜਿਵੇਂ ਹੁਣ ਹੋਰ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੁਝਾਨ ਵੀ ਚੱਲ ਰਿਹਾ ਹੈਗਾ, ਨਸ਼ੇ ਨਾਲ ਕਈ ਨੌਜਵਾਨਾਂ ਦੀ ਮੌਤ ਵੀ ਹੁੰਦੀ ਹੈਗੀ ਆ, ਪਰ ਤੁਹਾਡੇ ਪਰਮਾਤਮਾ ਵੱਲੋਂ ਤੁਹਾਡੇ ਪਿੰਡ ਨੂੰ ਇੱਕ ਸਿਹਤ ਮਿਲ ਰਹੀ ਹੈਗੀ ਆ, ਵੱਡਾ ਯਾਨੀ ਕਿ ਇੱਕ ਨਾਮ ਵੀ ਹੈਗਾ ਪਿੰਡ ਭੋਤਨਾ ਦਾ। ਸਮਾਜ ਸੇਵੀ ਅਤੇ ਐਨ ਆਰ ਆਈ ਵਿਦੇਸ਼ਾਂ ਦੇ ਵਿੱਚ ਬੈਠੇ ਆ ਜੋ ਫੰਡ ਰਿਲੀਜ਼ ਕਰਕੇ ਇੱਥੇ ਪਿੰਡ ਵਿੱਚ ਖੇਡ ਨੂੰ ਪ੍ਰਫੁੱਲਤ ਕਰਦੇ ਆ। ਕਿਵੇਂ ਦੇਖਦੇ ਹੈਗੇ ਜਿਹੜੇ ਅੱਜ ਯਾਨੀ ਕਿ ਕੋਚ ਵਿਦੇਸ਼ ਦੀ ਧਰਤੀ ਤੋਂ ਪੰਜਾਬ ਪਿੰਡ ਭੋਤਨਾ ਪਹੁੰਚੇ ਆ?
ਬਹੁਤ ਮਾਣ ਵਾਲੀ ਗੱਲ ਹੈ ਜੀ ਸਾਡੇ ਪਿੰਡ ਲਈ। ਅਸੀਂ ਅਸੀਂ ਬਹੁਤ ਧੰਨਵਾਦੀ ਹਾਂ ਕੋਚ ਸਾਹਿਬ ਦੇ, ਇੰਟਰਨੈਸ਼ਨਲ ਲੈਵਲ ਦੇ ਕੋਚ ਸਾਡੇ ਪਿੰਡ ਆਏ ਆ। ਸੋ ਇਹੀ ਬਹੁਤ ਚੰਗਾ ਉਪਰਾਲਾ ਜੀ ਸਾਡੇ ਪਿੰਡ ਵਾਲਿਆਂ ਵੱਲੋਂ, ਅਤੇ ਐਨ ਆਰ ਆਈ ਵੀਰ ਵੀ ਸਪੋਰਟ ਕਰਦੇ ਆ ਜਿਹੜੇ, ਅਤੇ ਬੱਚਿਆਂ ਲਈ ਇੱਕ ਚੰਗਾ ਉਹਨਾਂ ਨੂੰ ਮੌਕਾ ਮਿਲਦਾ, ਨੈਸ਼ਨਲ ਇੰਟਰਨੈਸ਼ਨਲ ਪੱਧਰ ਦੇ ਪਲੇਅਰ ਸਾਡੇ ਪਿੰਡ 'ਚੋਂ ਨਿਕਲਣਗੇ। ਸੋ ਅਸੀਂ ਤਾਂ ਇਹੀ ਕਹਾਂਗੇ ਵੀ ਬਹੁਤ ਧੰਨਵਾਦ ਆ ਕੋਚ ਸਾਹਿਬ ਦਾ ਵੀ ਅਤੇ ਸਾਰੇ ਦਾਨੀ ਸੱਜਣ ਅਤੇ ਐਨ ਆਰ ਆਈ ਵੀਰ ਜਿਹੜੇ ਇਸ ਗਰਾਊਂਡ ਨੂੰ ਚਲਾਉਣ 'ਚ ਮਦਦ ਦਿੰਦੇ ਆ ਅਤੇ ਬਾਹਰੋਂ ਸਪੋਂਸਰ ਕਰਦੇ ਆ, ਪੈਸੇ ਭੇਜਦੇ ਆ। ਸੋ
ਕਿੰਨੇ ਕਿੰਨੇ ਯਾਨੀ ਕਿ ਖਿਡਾਰੀ ਜਿਹੜੇ ਕਿ ਵਿਦੇਸ਼ ਜਾ ਚੁੱਕੇ ਹੈਗੇ ਤੁਹਾਡੇ ਪਿੰਡ ਦੇ?
ਸਾਡੇ ਪਿੰਡ ਤੋਂ ਜੀ ਜਿਹੜੇ ਬੱਚੇ ਇਸ ਗਰਾਊਂਡ ਨਾਲ ਜੁੜੇ ਵੇ ਆ ਅਤੇ ਬਾਅਦ 'ਚੋਂ ਹੁਣ ਸਟੱਡੀ ਵੀਜ਼ੇ 'ਤੇ, ਜਿਵੇਂ ਸਾਡਾ ਵੀਰ ਮਨਪ੍ਰੀਤ ਸਿੰਘ ਆ, ਹਾਂਜੀ, ਉਹ ਐਡੀਲੇਡ ਦੇ ਵਿੱਚ ਉਹਨਾਂ ਦਾ ਕਲੱਬ ਹੈ ਐਡੀਲੇਡ ਸਿਕਸ, ਜਿਹੜੀ ਜਿਹਦੇ ਕਿ ਐਂਡੀ ਸਾ ਕੋਚ ਆ।
ਮਨਪ੍ਰੀਤ ਸਿੱਖ ਸਿੱਖੋ।
ਉਹਨਾਂ ਨੇ ਇਸ ਇਹ ਉਪਰਾਲਾ ਕੀਤਾ ਕਿ ਸਾਡੇ ਪਿੰਡ ਨੂੰ ਕੋਚ ਦੀ ਵਿਜ਼ਿਟ ਕਰਾਈ ਉਹਨਾਂ ਨੇ ਪਿੰਡ। ਸੋ ਇਸੇ ਤਰੀਕੇ ਨਾਲ ਹੋਰ ਵੀ ਖੇਡਾਂ ਦੇ ਬੱਚੇ ਜਿਹੜੇ ਬਾਹਰ ਜਾ ਕੇ ਉੱਥੋਂ ਦੀਆਂ ਟੀਮਾਂ ਜੁਆਇਨ ਕਰ ਰਹੇ ਆ। ਸੋ ਇਹ ਬਹੁਤ ਚੰਗਾ ਉਪਰਾਲਾ ਮਨਪ੍ਰੀਤ ਵੀਰ ਦਾ, ਜਿਹੜਾ ਉਹਨੇ ਆਪਦੇ ਪਿੰਡ ਬਾਰੇ ਸੋਚਿਆ ਅਤੇ ਉੱਥੋਂ ਦੇ ਕੋਚ ਨੂੰ ਪਿੰਡ ਲਈ ਭੇਜਿਆ।
ਕੋਈ ਸਰਕਾਰ ਦਾ ਯਾਨੀ ਕਿ ਇੱਥੇ ਮੰਤਰੀ ਪਹੁੰਚਿਆ ਜਾਂ ਸਰਕਾਰ ਦਾ ਕੋਈ ਅਧਿਕਾਰੀ ਇੱਥੇ ਪਹੁੰਚਿਆ ਅੱਜ ਤੱਕ? ਜਿਹੜੇ ਵਿਦੇਸ਼ ਤੋਂ ਕੋਚ ਤਾਂ ਸਾਡੇ ਨਾਲ ਪਹੁੰਚ ਚੁੱਕੇ ਹੈਗੇ ਐਂਡੀ ਕੋਵਨ ਜੀ, ਕੋਈ ਅਧਿਕਾਰੀ ਜਾਂ ਕੋਈ ਮੰਤਰੀ ਪਹੁੰਚਿਆ ਖੇਡ ਨੂੰ ਪ੍ਰਫੁੱਲਿਤ ਕਰਨ ਵਾਸਤੇ?
ਨਹੀਂ, ਮੇਰੀ ਜਾਣਕਾਰੀ ਦੇ ਵਿੱਚ ਤਾਂ ਹੈ ਨਹੀਂ ਜੀ ਕੋਈ ਮੰਤਰੀ ਜਾਂ ਕੋਈ ਵੀ ਸਰਕਾਰ ਦਾ ਨੁਮਾਇੰਦਾ ਇੱਥੇ ਆਇਆ ਹੋਵੇ। ਸੋ ਇਹ ਤਾਂ ਬਸ ਪਿੰਡ ਵਾਲਿਆਂ ਵੱਲੋਂ ਆਪਦਾ ਆਪਦੇ ਪੱਧਰ 'ਤੇ ਕੀਤਾ ਵਾ ਉਪਰਾਲਾ ਅਤੇ ਕੋਚ ਸਾਹਿਬ ਜਸਪਾਲ ਇਹਨੂੰ ਰਨ ਕਰਦੇ ਆ ਅਤੇ ਪਿੰਡ ਵਾਲਿਆਂ ਵੱਲੋਂ ਬੱਚਿਆਂ ਲਈ ਇੱਕ ਵਧੀਆ ਮੌਕਾ ਬਣਾਇਆ ਗਿਆ, ਸਰਕਾਰ ਦਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ।
ਸਾਡੇ ਨਾਲ ਛੋਟਾ ਬੱਚਾ ਵੀ ਹੈਗਾ। ਕਿੰਨੇ ਸਮੇਂ ਤੋਂ ਬੇਟਾ ਤੁਸੀਂ ਹਾਕੀ ਖੇਡ ਰਹੇ ਹੈਗੇ ਆ?
ਤਿੰਨ ਸਾਲ ਤੋਂ ਜੀ।
ਹੂੰ, ਕੀ ਕਿਵੇਂ ਲੱਗਦੀ ਹੈਗੀ ਹਾਕੀ ਗੇਮ, ਕਿਵੇਂ ਲੱਗਦੀ ਹੈ ਬੇਟਾ ਤੁਹਾਨੂੰ?
ਵਧੀਆ ਲੱਗਦੀ।
ਕਿੰਨੀ ਕੁ ਵਧੀਆ ਲੱਗਦੀ ਆ?
ਬਹੁਤ ਵਧੀਆ ਜੀ।
ਕਿਵੇਂ ਆਪਸੀ ਜਿਹੜਾ ਜਾਣੀ ਕਿ ਜਿਹੜਾ ਤੁਸੀਂ ਬੱਚਿਆਂ ਨਾਲ ਖੇਡਦੇ ਹੈਗੇ ਆ, ਇੱਕ ਦੂਸਰੇ ਤੋਂ ਸਿੱਖ ਵੀ ਰਹੇ ਹੋ?
ਹਾਂਜੀ।
ਆ ਕੋਚ ਸਾਹਿਬ ਤੁਹਾਡੇ ਕੋਲ ਪਹੁੰਚੇ ਹੈਗੇ ਆ, ਸਾਡੇ ਕੋਚ ਸਾਹਿਬ ਪਹੁੰਚੇ ਹੈਗੇ ਆ ਆਸਟ੍ਰੇਲੀਆ ਤੋਂ, ਕਿਵੇਂ ਲੱਗਦਾ, ਕੁਝ ਹੋਰ ਸਿੱਖਣ ਨੂੰ ਮਿਲਿਆ ਨਵਾਂ?
ਹਾਂਜੀ, ਬਹੁਤ ਸਿੱਖਣ ਨੂੰ ਮਿਲਿਆ ਜੀ।
ਜਿਹੜੇ ਬੱਚੇ ਜਿਹੜੇ ਬੱਚੇ ਹੈਗੇ ਯਾਨੀ ਕਿ ਅਜੇ ਵੀ ਘਰਾਂ ਦੇ ਵਿੱਚ ਬੈਠੇ ਹੈਗੇ, ਪੜ੍ਹਦੇ ਹੈਗੇ ਜਾਂ ਡਰਦੇ ਹੈਗੇ ਖੇਡਣ ਤੋਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਬੇਟਾ?
ਉੱਚੀ ਬੋਲ ਕੇ ਪਤਾ ਗਰਾਊਂਡ ਆਓ ਵੱਧ ਤੋਂ ਵੱਧ।
ਆਹ ਨਹੀਂ, ਗਰਾਊਂਡ ਆਓ ਵੱਧ ਤੋਂ ਵੱਧ।
ਕਿੰਨੇ ਸਮੇਂ ਤੋਂ ਤੁਸੀਂ ਕਿੰਨੇ ਵਜੇ ਉੱਠ ਖੜ੍ਹਦੇ ਹੋ ਸਵੇਰੇ?
ਮੈਂ ਚਾਰ ਵਜੇ।
ਚਾਰ ਵਜੇ ਉੱਠ ਖੜ੍ਹਦੇ ਸੀ। ਕਿੰਨੇ ਵਜੇ ਗੇਮ ਤੁਹਾਡੀ ਕਿੰਨੇ ਰਹਿੰਦੇ, ਕਿੰਨੇ ਪਾਰਟ ਦੇ ਵਿੱਚ ਤੁਸੀਂ ਗਰਾਊਂਡ ਦੇ ਵਿੱਚ ਆਉਂਦੇ ਹੋ?
ਮੈਂ ਦੋ ਟਾਈਮ।
ਆਸਟ੍ਰੇਲੀਅਨ ਹਾਕੀ ਕੋਚ ਹੈਗੇ ਆ ਐਂਡੀ ਕੋਵਨ ਜੀ, ਸਾਡੇ ਨਾਲ ਮੌਜੂਦ ਹੈਗੇ ਆ। ਸਰ, ਕੀ ਕਹਿਣਾ ਚਾਹੁੰਦੇ, ਜਿਹੜਾ ਪੰਜਾਬ ਪਹੁੰਚੇ ਹੈਗੇ ਹੋ, ਤੁਹਾਨੂੰ ਗੇਮ ਕਿਵੇਂ ਲੱਗੀ ਹਾਕੀ ਦੀ?
ਹਾਂਜੀ।
So uh, uh, he's asking you, you came to Punjab and uh, what did you feel like watching the game over here?
You want to know?
Oh, uh, coming to the Punjab, it's a really good experience. Um, watching the kids here in uh, Lasara Academy, the standard, the um, abilities are really high. So there's lots of talent here, but playing on grass or on dirt hockey and not playing on synthetic pitches, um, there's a lot of challenges in coaching them in, in um, learning structure and styles that they need to learn for modern hockey.
ਅ, ਜੇਕਰ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਅ, ਜਿਹੜੀ ਹੈਗੀ ਹੈ ਹਿੰਦੁਸਤਾਨ ਦੀ ਸੈਂਟਰ ਸਰਕਾਰ, ਹਾਕੀ ਨੂੰ ਹੋਰ ਪ੍ਰਮੋਟ ਕੀਤਾ ਜਾਵੇ ਪਿੰਡਾਂ ਦੇ ਵਿੱਚ, ਕਿਵੇਂ ਲੱਗੇਗਾ, ਕਿੰਨੇ ਕੁ ਪਲੇਅਰ ਨਿਕਲਣ ਦੀ ਆਸ ਹੈਗੀ ਆ?
So, uh, what if the governments take initiative and uh, they try to uh, fund these grassroots programs? What do you think uh, is the possibility of new players coming up?
Oh, the, the more funding that they get, the more players that are gonna get involved, the more publicity within the community, within the village, within the region, um, the more publicity that the Indian players get, the hockey Punjab players get, the more exposure, the greater the, um, the greater the draw for junior players to come and play hockey.
ਜਿਹੜੇ ਹੈਗੇ ਆ, ਇੱਕ ਹੋਰ ਵੀ ਆ, ਪੰਜਾਬ ਅੰਦਰ ਜਿਹੜਾ ਲਗਾਤਾਰ ਨਸ਼ਿਆਂ ਦਾ ਰੁਝਾਨ ਵੀ ਹੈਗਾ, ਅਤੇ ਜੇਕਰ ਯਾਨੀ ਕਿ ਨਸ਼ਿਆਂ ਤੋਂ ਦੂਰ ਹੋ ਕੇ ਜਾਣੀ ਕਿ ਹੈਗੇ ਐਨ ਆਰ ਆਈ ਹੈਗੇ ਆ, ਸਮਾਜ ਸੇਵੀ ਹੈ ਜਾਂ ਸਰਕਾਰ ਵੱਲੋਂ ਪ੍ਰਬੰਧ ਕੀਤੇ ਜਾਣ ਖੇਡਾਂ ਨੂੰ ਪ੍ਰਫੁੱਲਿਤ ਕਰਨ ਲਈ, ਕਿਵੇਂ ਲੱਗੂਗਾ?
Uh, so the state of Punjab has had a drug issue. A lot of the youth has been uh, getting involved with drug abuse.
ਹਾਂਜੀ. Yes.
So what do you think, uh, how uh, getting uh, kids involved into sports can help them keep them away from the drugs?
One thing I've noticed is that every school that I've gone to in the Punjab has a sign saying no to drugs, and we don't see things like that in Australia. Uh, there's still drug problems, but we don't we don't have the same issues, not not to the same extent. And if there's sports and there's funding for sports, kids are more inclined to spend time playing sport and learning from their coaches and spending time socially with their friends away from people that are doing drugs. So the more the more people play sport, the the healthier the overall population is. It's it's a fact that um, the more investment in um, in sports and, and healthy lifestyles means less people needing medical attention later in life, basically. So it's a win-win for everyone. It's a win for the government because they spend less money on healthcare. It costs less to fund these sorts of things than it does to fund healthcare. So the more kids play, the more they'll stay away from drugs, the less issues you'll have in villages, the better the economy runs, everything's better. ਹਾਂਜੀ.
Indian hockey team ਬਾਰੇ ਤੁਹਾਡਾ ਕੀ ਸੋਚਣਾ ਹੈਗਾ? ਭਾਰਤੀ ਹਾਕੀ ਟੀਮ ਜਿਹੜੇ ਵਿਦੇਸ਼ਾਂ ਦੇ ਵਿੱਚ ਵੱਡਾ ਯਾਨੀ ਕਿ ਮੁਕਾਮ ਵੀ ਹਾਸਲ ਕਰ ਰਹੀ ਹੈ, ਖਿਡਾਰੀ ਵੀ ਪੰਜਾਬ ਦੇ ਜਾ ਰਹੇ ਹੈਗੇ ਆ।
So what do you reckon of the Indian hockey team, and uh, what do you think of the players from the state of Punjab going to different parts like your club?
Oh, so um, the Indian hockey team obviously is doing very well these days. So over a number of years, they've been able to build on, on their talents and build their team structure and their team game. So um, I see India continuing to be a top four, top three um, team every tournament. So that means like Commonwealth Games, World Cups, Olympic Games. So I expect them to be in the top four, if not top one or two regularly. And Um, it's a great experience for people at my club and great experience from people from the Punjab if they want to come and play hockey in places like Australia. And um, there's opportunities for kids to not just play for India, but play at a high level in other countries. So you can travel to England and play hockey, and you can travel to Australia and play hockey, and you can go to France and Germany. Um, you don't necessarily need to be like international level to get that experience. And, you know, we welcome people from overseas at my club. We have a couple of Punjabi players that have moved over just to play hockey with us. So extremely good players. But there's opportunities abroad just to go away for one season, six months of your life, and experience life somewhere else and have people accommodate you and look after you. So, yeah, it's good.
ਅ- ਅਖੀਰ ਤੇ ਹੈਗਾ ਜਿਹੜਾ ਪੰਜਾਬ ਦਾ ਮਾਹੌਲ ਕਿਵੇਂ ਲੱਗਿਆ, ਵਾਤਾਵਰਨ ਕਿਵੇਂ ਲੱਗਿਆ, ਕੋਈ ਗੱਲਾਂ ਬਾਤਾਂ ਤੁਸੀਂ ਕੀ ਸਿੱਖੀਆਂ, ਕਿਹੜੇ ਡਾਇਲੌਗ ਸਿੱਖਿਆ ਤੁਸੀਂ, ਬੋਲ ਕੇ ਸੁਣਾਓ ਸਾਨੂੰ।
So lastly, he wants to ask you, how did you like the atmosphere in Punjab and what all uh, Punjabi words did you learn? So he wants to.
Oh, I've learnt lots of Punjabi words and I won't remember them all, but um, the hospitality and the atmosphere and learning some different culture and seeing how things are done differently, it just, it's unreal. So I've come, this is my second trip, so I've come back again. So I enjoyed it so much the first time. Some of the Punjabi words, I've obviously I learnt Sat Sri Akal and Ki Haal and Kida and Tika and um,
ਚੜ੍ਹਦੀ ਕਲਾ।
Chardikala and um, Jup and Kote de Putta and uh, Sonamunda. So I'm Sonamunda, handsome man. And yeah, it's great, you know. Hasina, smile, Hanji, it's fantastic.
so ਸੋ ਅ, ਵੱਡੀਆਂ ਗੱਲਾਂ ਕੀਆਂ ਹੈਗੀਆਂ ਇਹ ਹੈਗਾ ਆਸਟ੍ਰੇਲੀਅਨ ਹਾਕੀ ਕੋਚ ਹੈਗਾ ਜਿਹੜਾ ਵੱਡਾ ਸੁਨੇਹਾ ਦਿੱਤਾ ਹੈਗਾ, ਪੰਜਾਬ ਦੇ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਹੈਗਾ। ਆ ਗਰਾਊਂਡਾਂ ਦੇ ਵਿੱਚ ਜਿਹੜਾ ਹੈਗਾ ਪੰਜਾਬ ਦੇ ਨੌਜਵਾਨਾਂ ਨੂੰ ਆਉਣ ਦੀ ਸਲਾਹ ਵੀ ਦਿੱਤੀ ਹੈਗੀ। ਉੱਥੇ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਵੀ ਕਿਹਾ ਹੈਗਾ, ਜੇਕਰ ਪੰਜਾਬ ਅਤੇ ਸੈਂਟਰ ਦੇ ਹੈਗੇ ਜਿਹੜੇ ਦੇਸ਼ ਦੇ ਗਰਾਊਂਡ ਸਾਂਭ ਲਏ ਜਾਣ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਉਹ ਕਿਸੇ ਪਾਸਿਓਂ ਕੋਈ ਕਮੀ ਨਹੀਂ ਆਵੇਗੀ ਅਤੇ ਖੇਡਾਂ ਵੱਲ ਪ੍ਰਫੁੱਲਤ ਹੋਣ ਤੋਂ ਦੇਸ਼ ਨੂੰ ਨੰਬਰ ਇੱਕ ਬਣਾਉਣ ਤੋਂ ਕੋਈ ਰੋਕ ਨਹੀਂ ਸਕੇਗਾ ਅਤੇ ਨਸ਼ਿਆਂ ਦੇ ਨਾਲ ਜਿਹੜੇ ਹੈਗੇ ਨੌਜਵਾਨ ਜਿਹੜੀ ਦਲਦਲ ਵਿੱਚ ਧੱਸ ਰਹੇ ਨੇ, ਉਹਨਾਂ ਅ, ਵੱਲੋਂ ਖੇਡਾਂ ਵਿੱਚ ਵੱਡੇ ਨਾਮ ਹਾਸਲ ਕੀਤੇ ਜਾ ਰਹੇ ਹੈ। Camera person Jatinder Dharminder Singh Dhaliwal, daily post Punjab Haryana Himachal, Barnala.